ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾ ਰਹੇ ਹਾਂ ਮਨੀਲਾ ਏਅਰਪੋਰਟ ਤੇ। ਅੱਜ ਆਪਾਂ ਕਿਸੇ ਆਪਣੇ ਖਾਸ ਨੂੰ ਲੈਣ, ਤੇ ਕਿਹਨੂੰ ਲੈਣ ਜਾਂਦੇ ਆ ਉਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਪਤਾ ਲੱਗ ਜਾਊਗਾ।
ਬਣੇ ਰਹੋ ਸਾਡੇ ਨਾਲ ਤੇ ਦਿਖਾਉਂਦੇ ਆ ਤੁਹਾਨੂੰ ਮਨੀਲਾ ਦਾ ਏਅਰਪੋਰਟ ਤੇ
ਬਿਹਾਈਂਡ ਦਾ ਸੀ। ਚਲੋ ਜੀ ਅੱਗੇ।
ਬਣੇ ਰਹੋ ਸਾਡੇ ਨਾਲ, ਤੁਹਾਨੂੰ ਦਿਖਾਉਂਦੇ ਆ ਮਨੀਲਾ ਦਾ ਏਅਰਪੋਰਟ ਤੇ ਤੁਹਾਨੂੰ ਦੱਸਾਂਗੇ ਅਸੀਂ ਕਿਹਨੂੰ ਲੈਣ ਜਾਂਦੇ ਆ।
ਲਓ ਜੀ, ਡਿਨਰ ਵਗੈਰਾ ਅਸੀਂ ਕਰ ਲਿਆ ਸੀਗਾ ਤੇ
ਤੇ ਹੁਣ ਆਪਾਂ ਪੀਣ ਲੱਗੇ ਆ ਦੁੱਧ ਤੇ ਇਸ ਤੋਂ ਬਾਅਦ ਜਾਵਾਂਗੇ, ਕਿਉਂਕਿ ਰਾਤ ਦੇ 12 ਵਜੇ ਆਉਣਾ ਹੀ ਆ ਫਲਾਈਟ ਆਪਣੀ ਤੇ ਹੁਣ
ਹਾਂ,
10:30 ਹੋ ਚੁੱਕੇ।
10:30 ਹੋ ਚੁੱਕੇ ਆ ਤੇ ਫਿਰ ਅਸੀਂ ਘਰੋਂ ਤੁਰਨਾ।
10:30 ਹੋ ਚੱਲੇ।
ਪਹਿਲਾਂ ਅਸੀਂ ਕਿਹਾ ਦੁੱਧ ਪੀ ਲਈਏ, ਨੀਂਦ ਨਾ ਆਈ ਜਾਵੇ, ਹਨਾ ਵੀਰੇ, ਰਾਹ 'ਚ ਆਪਾਂ ਨੂੰ।
ਹਾਂ, ਨਹੀਂ ਗੱਲ, ਦੁੱਧ ਪੀ ਕੇ ਤੁਰਦੇ ਹਾਂ, ਫਿਰ 2 ਘੰਟੇ ਆਪਾਂ ਨੂੰ ਲੱਗ ਜਾਂਦੇ ਆ ਨਾ।
ਸਹੀ ਗੱਲ ਆ, ਹੋਰ ਲੱਗ ਜਾਂਦਾ ਟਾਈਮ। ਹੋਰ
ਹਾਂ, 2 ਘੰਟੇ ਲੱਗ ਜਾਂਦੇ।
ਵੈਸੇ ਤਾਂ ਆਪਾਂ ਮਹਿਤਾਬ ਨੂੰ ਸੈੱਲਫੋਨ ਦਿੰਦੇ ਨਹੀਂ, ਪਰ ਜਦੋਂ ਮੌਕਾ ਮਿਲਦਾ ਇਹ ਉਹ ਛੱਡਦਾ ਨਹੀਂ। ਦੇਖ ਲਓ,
ਹਾਂ, ਇਹ ਨਹੀਂ ਛੱਡਦਾ ਹੈਗਾ।
ਆਹ ਦੇਖ ਲਓ, ਸਾਡੀ ਪੁਰਾਣੀ ਜਿਹੜੀ ਵੀਡੀਓ ਆ ਉਹ ਪਲੇ ਕਰੀ ਜਾਂਦਾ ਗਾ।
ਹੁਣ ਦੇਖ ਲਓ ਕਿਵੇਂ ਬਿਜੀ ਹੋਇਆ ਪਿਆ ਨਾ, ਇਹ ਵੀ ਏਅਰਪੋਰਟ ਵਾਲੀ ਕਰੀ ਜਾਂਦਾ ਵੀਡੀਓ ਪਲੇ।
ਏਅਰਪੋਰਟ ਵਾਲੀ ਆ, ਦੇਖੋ ਟਿਕਟੌਕ ਓਪਨ ਕਰੀ ਬੈਠਾ, ਦੇਖੋ ਕਿਵੇਂ ਸਕਰੋਲ ਕਰਦਾ।
ਹਾਂ,
ਅਸੀਂ ਕਣੀਆਂ ਪੈਣੀਆਂ ਸ਼ੁਰੂ ਹੋ ਗਈਆਂ।
ਲੱਗੇ ਵਧੀਆ
ਪਲੇਨ ਆ ਗਿਆ ਓਏ ਮਹਿਤਾਬ, ਏਅਰਪਲੇਨ ਆ ਗਿਆ।
ਉਹ ਦੇ ਯਾਰ, ਪਲੇਨ ਆ ਗਿਆ ਬਈ, ਉਹ
ਏਅਰਪਲੇਨ ਕਿੱਡਾ ਵੱਡਾ ਇਹ ਪੇ ਅੱਜ ਤੱਕ ਉਹ ਵਾਲੇ ਨਹੀਂ ਮੈਨੂੰ ਮਿਲੇ।
ਆਪਾਂ ਨੇੜੇ ਆ ਗਏ ਏਅਰਪੋਰਟ ਦੇ।
ਦੇਖ ਲੈ ਵੀ, ਦੇਖ ਲੈ।
ਲਓ ਜੀ, ਹੁਣ ਆਪਾਂ ਆ ਗਏ ਟੋਲ ਪਲਾਜ਼ੇ ਤੇ। ਮਹਿਤਾਬ ਐਕਸਾਈਟਡ ਹੋਇਆ ਪਿਆ, ਪਹਿਲੇ ਏਅਰਪਲੇਨ ਏਅਰਪਲੇਨ ਕਰੀ ਜਾਂਦਾ। Airplane, airplane.
ਆਪਾਂ ਹੁਣ ਗੱਡੀ ਕਰਤੀ ਆ ਪਾਰਕ, ਆਪਾਂ ਪਹੁੰਚ ਗਏ ਆ ਏਅਰਪੋਰਟ ਤੇ ਹੁਣ ਆਪਾਂ ਜਾ ਰਹੇ ਆ ਟਰਮੀਨਲ ਤੇ।
ਆਪਾਂ ਜਾ ਰਹੇ ਹਾਂ ਅਰਾਈਵਲ ਸਾਈਡ,
ਇਨਸਾਈਡ ਵਿਊ ਹੈ ਇਹ ਏਅਰਪੋਰਟ ਦਾ, ਮਨੀਲਾ ਦਾ ਮੇਨ ਏਅਰਪੋਰਟ ਹੈ ਇਹ ਨਿਨੋਈ ਏਅਰਪੋਰਟ।
ਫਿਲੀਪਾਈਨ ਏਅਰਲਾਈਨ।
ਐਵੇਂ ਦਾ ਏਅਰਪੋਰਟ ਇੱਥੇ ਮਨੀਲਾ ਦਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਏਰੀਆ ਵਾਈਜ਼ ਵੀ ਬਹੁਤ ਜ਼ਿਆਦਾ ਵੱਡਾ ਗਾ। ਹੁਣ ਤੁਹਾਨੂੰ ਦੱਸ ਹੀ ਦਿੰਦੇ ਹਾਂ ਅਸੀਂ ਕਿਹਨੇ ਆਉਣਾ ਆ, ਭੈਣ ਦੇ ਭਤੀਜੇ ਨੇ ਆਉਣਾ, ਤਾਂ ਹੀ ਭੈਣ ਦਾ ਜਿਹੜਾ ਚਾਅ ਉਹ ਚੱਕਿਆ ਨਹੀਂ ਜਾਂਦਾ ਅੱਜ।
ਭੈਣ ਹੋਰਾਂ ਦੇ
ਅੱਜ ਇਹਨੂੰ ਬਹੁਤ ਖੁਸ਼ੀ ਆ, ਹਨਾ ਭੈਣੇ? ਕਿੰਨੀ ਖੁਸ਼ੀ ਆ ਤੈਨੂੰ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਖੁਸ਼ੀ ਆ। ਹਜੇ ਫਲਾਈਟ ਆਈ ਨਹੀਂ, ਹਜੇ ਅੰਦਰ ਵੀ ਟਾਈਮ ਲੱਗਣਾ, ਬਟ ਇਹਨੇ ਪਹਿਲਾਂ ਹੀ ਲਿਆ ਕੇ ਖੜਾ ਲਿਆ, ਕਹਿੰਦੀ ਮੇਰਾ ਭਤੀਜੇ ਨੂੰ ਮੈਂ ਛੇਤੀ ਮਿਲਣਾ ਗਾ।
ਇਹ ਆ ਪਹਿਲਾਂ ਨੂੰ ਭੁਲੇਖਾ ਜਿਹਾ ਪੈ ਗਿਆ ਸੀ, ਇੱਕ ਝੋਲਾ ਜਿਹਾ ਚੱਕੀ ਆਉਣਾ ਸੀ। ਮੈਂ ਕਿਹਾ ਨਹੀਂ, ਇੱਥੇ ਤਾਂ ਟੈਕਸੀ ਲੈ ਕੇ ਆਉਣਗੇ।
ਹੁਣ
12 ਵੱਜ ਗਏ, 10 ਮਿੰਟ ਹੋ ਗਏ। 11:50 ਤੇ ਉਤਰਨਾ ਸੀ ਇਹਨਾਂ ਨੂੰ।
ਫਲਾਈਟ ਤਾਂ ਸਹੀ ਉਤਰੀ ਹੈ ਮੈਨੂੰ ਲੱਗਦਾ।
ਹਾਂ,
ਥੋੜਾ ਟਾਈਮ ਤਾਂ ਲੱਗ ਹੀ ਜਾਣਾ।
ਲੱਗ ਜਾਂਦਾ ਥੋੜ੍ਹਾ ਜਿਹਾ ਟਾਈਮ ਤਾਂ ਲੱਗ ਹੀ ਜਾਂਦਾ ਇਹਨਾਂ ਨੂੰ। ਸਾਰੇ ਵੇਟ ਕਰੀ ਜਾਂਦੇ ਆ, ਸਾਰੇ ਖੜੇ ਆ ਹਜੇ।
ਇਹ ਟਾਵਲੂ ਨੀਨੀ ਆਉਣ ਲੱਗ ਗਈ, ਨੀਨੀ ਆਉਣ ਲੱਗ ਗਈ।
ਵਿੱਚੋਂ ਬਾਹਰ ਨਿਕਲਣ ਨੂੰ ਫਿਰਦਾ ਇਹ ਹੁਣ, ਇਹ ਵੀ ਬਾਹਰ ਗੇੜੇ ਕੱਢਾਂ ਮੈਂ।
ਖੇਡੀਆਂ ਕਰਨੀ ਤੁਸੀਂ ਫਿਰ ਬੁੱਟ ਨੂੰ ਬੈਠਣਾ ਨਹੀਂ ਸਟ੍ਰੋਲਰ ਚ ਦੁਬਾਰਾ, ਹਨਾ? ਘੁੰਮੀ ਘੁੰਮੀ ਕਰਨੀ ਆ।
ਆ ਵੀਰੇ ਹੋਣੀ ਆ, ਇਹ ਵੀ ਵੇਟ ਕਰਦੇ ਆ, ਇਹਨਾਂ ਦੀ ਵਾਈਫ ਨੇ ਵੀ ਆਉਣਾਗਾ।
ਇਹ ਵੀ ਸਾਡੇ ਵਾਂਗੂ ਵੇਟ ਕਰੀ ਜਾਂਦੇ ਆ ਇੱਥੇ, ਮੈਨੂੰ ਲੱਗਦਾ ਅੱਧਾ ਘੰਟਾ ਹੋ ਗਿਆ ਇਹਨਾਂ ਨੂੰ ਵੀ ਵੇਟ ਕਰਦੇ ਨੂੰ।
ਸੇਮ ਫਲਾਈਟ 'ਚ ਹੀ ਆਉਣਾ। ਹਾਂਜੀ ਹਾਂ ਵੀਰੇ, ਪੂਰੇ ਐਕਸਾਈਟਡ ਹੋ?
ਵੀਰੇ ਹੁਣਾਂ ਦੀ ਵਾਈਫ ਤਾਂ ਆ ਗਈ ਤੇ ਵੇਟ ਹੋ ਗਈ ਪੂਰੀ। ਇੱਥੇ ਬਹੁਤ ਜਾਣਿਆਂ ਦੇ ਮਤਲਬ ਵਿਛੜੀਆਂ ਰੂਹਾਂ ਮਿਲਦੀਆਂ ਇੰਡੀਆ ਤੋਂ, ਕਿੰਨੇ ਟਾਈਮ ਬਾਅਦ ਮਿਲਦੇ ਆ, ਮਤਲਬ ਸਾਰੇ ਅਲੱਗ ਹੋਏ ਹੋਏ।
ਹਾਂ ਹਾਂ,
ਹਾਂਜੀ ਹਾਂ, ਭੈਣ ਹੁਣਾਂ
ਚਲੋ।
ਸਭ ਆ ਗਏ,
ਦਾ ਭਤੀਜਾ ਵੀ ਆ ਗਿਆ ਤੇ ਭੈਣ ਜਾਂਦੀ ਆ ਹੁਣ ਮਿਲਣ।
ਆਉਣ ਲੱਗ ਗਿਆ ਮਿਲਣੀਆਂ।
ਹੁਣ ਲੱਗ ਗਈਆਂ ਮਿਲਣੀਆਂ ਏਅਰਪੋਰਟ
ਫੁੱਫੜ ਵੀ ਮਿਲਦਾ ਭਾਈ।
ਹੁਣ ਫੁੱਫੜ ਦਾ ਮਿਲ।
ਹੁਣ ਫੁੱਫੜ ਨਾਲ ਮਿਲਣੀ। ਦੇਖ ਲਓ, ਪਹਿਲਾਂ ਹਨਾ ਭੂਆ ਹੀ ਪਿਆਰੀ ਹੁੰਦੀ ਆ ਭਤੀਜਿਆਂ ਨੂੰ, ਫੁੱਫੜ ਬਾਅਦ ਚ ਹੁੰਦੇ ਆ। ਚਲੋ ਬਈ, ਹੁਣ ਚਾਚਾ ਜੀ ਮਿਲਣ ਲੱਗੇ ਆ। ਮਿਲਣੀਆਂ ਗਿਲਣੀਆਂ ਹੋ ਗਈਆਂ। ਚਲੋ ਜੀ, ਫਿਰ ਘਰੇ ਚੱਲੀਏ ਹੁਣ ਹਨਾ।
ਚਲੋ ਜੀ।
ਚਲੋ।
ਚਲੋ ਵੀ ਚੱਲੀਏ। ਕੌਣ ਆ ਗਿਆ ਮਹਿਤਾਬ? ਵੀਰਾ।
ਕਿਹਦਾ ਬਾਈ ਰੁਕਾਵਟ ਚੱਲ ਕੀ ਦਾ।
ਮੌਸਮ ਹੋ ਗਿਆ ਖਰਾਬ, ਮੀਂਹ ਪੈਣ ਲੱਗ ਗਿਆ ਹੁਣ।
ਜਿਵੇਂ ਉਹ ਚੈਨਲ ਜਿਹਦੇ ਉਹਦੇ ਟੀਵੀ ਵਾਲੇ ਤੇ ਰੁਕਾਵਟ ਕੇ ਲਈ ਖੇਡ, ਥੋੜਾ ਵੇਟ ਕਰੋ।
ਭਤੀਜੇ ਦਾ ਬੈਗ ਚੱਕੀ ਜਾਂਦੀ ਆ ਭੈਣ ਤਾਂ। ਮੀਂਹ ਆ ਗਿਆ, ਹੁਣ ਆਪਾਂ ਇੱਥੇ ਵੇਟ ਕਰੀ ਜਾਂਦੇ ਆ। ਮਹਿਤਾਬ ਦੇ ਪਾਪਾ ਤੇ ਮਹਿਤਾਬ ਦੇ ਫੁੱਫੜ ਪਾਰਕਿੰਗ 'ਚ ਗਏ ਹੋਏ ਆ ਗੱਡੀ ਲੈਣ, ਕਿਉਂਕਿ ਅਸੀਂ ਗੱਡੀ ਕੋਲੇ ਪਾਰਕਿੰਗ 'ਚ ਗਏ ਨਹੀਂ, ਫਿਰ ਸਾਨੂੰ ਐਵੇਂ ਆ ਵੀ ਅਸੀਂ ਮਹਿਤਾਬ ਨਾਲ ਭਿੱਜ ਜਾਂਗੇ। ਮਹਿਤਾਬ, ਕੀ ਕਰਦੇ ਹੋ? ਹੈਂ?
ਆ ਗਏ।
ਪਾਰਕਿੰਗ 'ਚ ਆਪਣੀ ਗੱਡੀ ਲਾਈ ਹੋਈ ਸੀ ਤੇ ਹੁਣ ਗੱਡੀ ਆ ਗਈ ਆ ਤੇ ਹੁਣ ਆਪਾਂ ਚੱਲਦੇ ਆ, ਸਮਾਨ ਰੱਖਦੇ ਆ ਵਿੱਚ ਤੇ ਫਿਰ ਆਪਾਂ ਚੱਲਦੇ ਆ।
ਭਾਜੀ ਬਾਹਰ ਤਾਂ ਦਿਖਣੋਂ ਹੀ ਹਟ ਗਿਆ, ਫੁੱਲ ਮੀਂਹ ਪਈ ਜਾਂਦਾ ਹੈ।
ਹੋਰ ਪਾਣੀ ਚੜਿਆ।
ਪਾਣੀ ਕਿਤੇ ਇੰਨਾ ਵੀ ਹੈ ਨਹੀਂ, ਜਲ ਥਲ ਹੋਇਆ ਵਾ, ਜਲ ਥਲ।
ਥੱਲੇ ਵਾਲੀਆਂ ਗੱਡੀਆਂ ਉੱਪਰ ਆ ਗਈਆਂ।
ਹਾਂਜੀ।
ਹੁਣ ਥੋੜਾ ਜਿਹਾ ਘਟਿਆ ਮੀਂਹ।
ਭੈਣ ਚੋਣ ਲੱਗੀ ਆ ਤੇਲ ਹੁਣ।
ਆਏ।
ਭੈਣ ਨੇ ਚੋਤਾ ਤੇਲ, ਹੁਣ ਜਾਂਦਾ ਪ੍ਰਵੀ ਅੰਦਰ ਭਾਈ। ਭੂਆ ਨੇ ਚੋਇਆ ਤੇਲ। ਹੋ ਗਿਆ ਐਂਟਰੀ।
ਮਹਿਤਾਬ ਤੋਂ ਚਵਾਉਣਾ ਸੀ, ਮਹਿਤਾਬ ਸੌਂ ਗਿਆ।
ਹੋਰ
ਮਹਿਤਾਬ ਨੇ ਚੋਣਾ ਸੀ ਤੇਲ ਤਾਂ, ਹੈਂ।
ਬਹਿ ਜਾ ਵੀਰੇ।
ਉੱਠ ਖੜਿਆ, ਉੱਠ ਖੜਿਆ।
ਉੱਤੇ ਕਰਿਆ।
ਹੁਣ ਤੂੰ ਉੱਠ ਖੜਿਆ, ਪਹਿਲਾਂ ਉੱਠਿਆ ਨਹੀਂ ਸੀ ਤੂੰ, ਮੇਰੀ ਗੋਦੀ ਚੜ ਜਾਂਦਾ।
ਲਓ ਜੀ, ਫਾਈਨਲੀ ਮੁੰਡਾ ਪਹੁੰਚ ਗਿਆ ਘਰ ਗੱਭਰੂ। ਲਓ ਜੀ, ਫਾਈਨਲੀ ਆਪਾਂ ਘਰ ਆ ਗਏ ਆ, ਏਅਰਪੋਰਟ ਤੋਂ ਆ ਗਏ ਤੇ ਰਸਤੇ 'ਚ ਵੈਸੇ ਕੱਟਣਾ ਸੀ ਕੇਕ ਤੇ ਅੱਜ ਕਾਫੀ ਰੈਸਟੋਰੈਂਟ ਬੰਦ ਮਿਲੇ ਆ। ਸੋ ਕੱਲ ਨੂੰ ਆਪਾਂ ਅੱਗੇ ਕੰਟੀਨਿਊ ਰੱਖਾਂਗੇ।
ਕੇਕ ਦਾ ਪ੍ਰੋਗਰਾਮ ਕੱਲ ਨੂੰ ਹੋਊਗਾ।
ਉਹ ਪ੍ਰੋਗਰਾਮ ਕੱਲ ਨੂੰ ਹੋ ਗਿਆ, ਪੈਂਡਿੰਗ ਹੋ ਗਿਆ। ਸੋ ਆਪਾਂ ਕੱਲ ਨੂੰ ਰੱਖ ਲਿਆ ਪ੍ਰੋਗਰਾਮ। ਤੇ ਬਾਕੀ ਵੀਰੇ ਕਿਵੇਂ ਤੁਹਾਡਾ ਠੀਕ ਰਿਹਾ ਸਫ਼ਰ ਹੈ?
ਹਾਂਜੀ ਹਾਂਜੀ।
ਰਸਤੇ 'ਚ ਕਿਵੇਂ ਪੁੱਛ ਗਿੱਛ ਤਾਂ ਨਹੀਂ ਹੋਈ, ਕਿਵੇਂ ਠੀਕ ਹੈ ਸਭ?
ਨਹੀਂ ਨਹੀਂ।
ਠੀਕ ਆ।
ਹਾਂਜੀ।
ਸਟੇ ਸਿੰਗਾਪੁਰ ਸੀ ਨਾ?
ਹਾਂਜੀ।
ਠੀਕ ਹੈ।
ਸਿੰਗਾਪੁਰ ਤੋਂ ਫਿਰ
ਸਟੇ 2 ਘੰਟੇ ਦੀ?
ਹਾਂ।
ਹਾਂਜੀ।
ਠੀਕ। ਕਿਵੇਂ ਲੱਗਿਆ ਵੀਰੇ ਆ ਕੇ, ਵਧੀਆ?
ਹਾਂਜੀ।
ਰਾਤ ਨੂੰ ਤਾਂ ਵੈਸੇ ਕੁਝ ਦੇਖਿਆ ਨਹੀਂ ਹੋਣਾ।
ਆਜੋ।
ਨਹੀਂ, ਭੂਆ ਜੀ ਫੁੱਫੜ ਨੂੰ ਮਿਲ ਗਿਆ, ਨਹੀਂ ਵਧੀਆ।
ਹਨੇਰੇ ਚ ਲੈ ਕੇ ਆਇਆ, ਰਾਤ ਦੇ 2 ਵੱਜ ਗਏ ਹੁਣ।
ਹਾਂ, ਬਾਕੀ ਹਾਂ
ਸਾਰੇ ਜਾਣੇ ਜਾਗਦੇ ਆ ਸੀ, ਮੈਂ ਤਾਂ ਆਪ ਵੀ ਵਿਚਾਰਾ ਜਾਗੀ ਜਾਂਦਾ ਅੱਜ, ਨਿੱਕਾ ਜਿਹਾ ਨਾ ਤਾਂ।
ਜਾਗੀ ਆ ਨਹੀਂ ਅੱਜ ਤਾਂ ਜਾਗੀ ਆ।
ਅੱਜ ਪਹਿਲੀ ਵਾਰ ਹੋਇਆ ਮੈਂ ਤਾਂ ਆਪ ਨੂੰ ਜਿਹੜਾ 2 ਵਜੇ ਤੱਕ ਜਾਗਣਾ ਪਿਆ ਤੇ ਇੰਨੀ ਆਪਣੀ ਏਜ ਦੇ ਵਿੱਚ 2 ਸਾਲਾਂ ਦੇ ਦੌਰਾਨ।
ਹਾਂ, ਆਜੋ।
ਪਹਿਲੀ ਵਾਰ ਤਾਂ ਵੀਰੇ ਜਿਵੇਂ ਆਇਆ ਨਾ, ਪੂਰਾ ਚਾਅ ਜਿਹਾ ਹੁੰਦਾ ਨਾ ਆਉਂਦੇ ਨੂੰ ਆਪਾਂ ਨੂੰ, ਜਿਵੇਂ ਸਾਨੂੰ ਵੀ ਹੁੰਦਾ ਸੀਗਾ ਜਦੋਂ ਤੇ ਪਰ ਜਦੋਂ ਇੱਥੇ ਆ ਕੇ ਜਦੋਂ ਦੂਜੇ ਜਾਂਦੇ ਆ, ਫਿਰ ਆਉਣਾ ਮਤਲਬ ਇੱਥੇ ਵਾਪਸ ਆਉਣਾ ਔਖਾ ਹੁੰਦਾ, ਪੰਜਾਬ ਛੱਡਣਾ।
ਹਾਂ, ਸਾਰਿਆਂ ਨੂੰ ਹੀ ਹੁੰਦਾ।
ਪਹਿਲੀ ਵਾਰ ਜਦੋਂ ਆਪਾਂ ਆਉਣੇ ਆ, ਹਰ ਇੱਕ ਆਪਣੇ ਚਾਅ ਦੇ ਵਿੱਚ ਭੱਜ ਭੱਜ ਆਉਂਦਾ
ਸਹੀ ਗੱਲ ਆ, ਪਹਿਲੀ ਵਾਰੀ ਤਾਂ ਚਾਅ
ਬੜਾ ਚਾਅ ਹੁੰਦਾ।
ਗਾ। ਪਰ ਜਦੋਂ ਫਿਰ ਆਪਾਂ ਛੁੱਟੀ ਦੇ ਲਈ ਜਾਂ ਵਕੇਸ਼ਨ ਦੇ ਲਈ ਮਹੀਨਾ 2 ਮਹੀਨੇ ਜਾਂਦੇ ਆ, ਜਦੋਂ ਉੱਥੇ ਵਾਪਸੀ ਹੁੰਦੀ ਆ ਤਾਂ ਉਦੋਂ ਬਹੁਤ ਔਖਾ ਲੱਗਦਾ।
ਉਦੋਂ ਬਹੁਤ ਔਖਾ।
ਪਹਿਲੀ ਵਾਰ ਆਇਆ ਹੁੰਦਾ, ਘਰ ਦੇ ਤਾਂ ਰੋਂਦੇ ਹੁੰਦੇ ਆ ਜਦੋਂ ਆਪਾਂ ਨੂੰ ਚੜਾ ਕੇ ਜਾਂਦੇ ਏਅਰਪੋਰਟ,
ਹਾਂ,
ਆਪਾਂ ਹਾਂ, ਫਿਰ ਆਪਾਂ ਰੋਂਦੇ ਆਉਣੇ ਨੇ ਉਧਰੋਂ।
ਆਪਾਂ ਨਹੀਂ ਰੋਂਦੇ ਹੁੰਦੇ ਪਰ। ਫਿਰ ਪਰ ਜਦੋਂ ਦੁਬਾਰੇ ਜਾ ਕੇ ਆਉਂਦੇ ਆ, ਫੇਰ ਨਹੀਂ ਆਪਾਂ ਚੁੱਪ, ਆਪਣੇ ਤੋਂ ਚੁੱਪ ਨਹੀਂ ਹੋਇਆ ਜਾਂਦਾ ਫਿਰ।
ਹਾਂ, ਪਹਿਲੀ ਵਾਰ ਐਂ ਹੁੰਦਾ ਨਾ, ਆਪਾਂ ਨੂੰ ਹਰ ਇੱਕ ਨੂੰ ਹੀ ਆਪਣੇ ਫੋਰਨ ਜਾਣ ਦੀ ਨਾ ਮਤਲਬ ਐਕਸਾਈਟਮੈਂਟ ਜ਼ਿਆਦਾ ਹੁੰਦੀ ਹੈ।
ਸਹੀ ਗੱਲ ਆ।
ਫੋਰਨ ਕੰਟਰੀ ਦੇ ਵਿੱਚ ਜਾਣ ਦੀ ਸਾਰੇ ਇੱਕ ਨੂੰ ਹੁੰਦਾ ਨਾਮ ਵੱਡਾ।
ਨਾਮ ਹੀ ਵੱਡਾ ਬਸ ਐਵੇਂ ਹੁੰਦਾ ਹਨਾ, ਸਾਰਿਆਂ ਨੂੰ ਐ ਹੁੰਦਾ ਵੀ ਅਸੀਂ ਜਾਈਏ, ਅਸੀਂ ਜਾਈਏ।
ਹਾਂ,
ਪਹਿਲਾਂ ਘਰ ਦੇ ਸੁੱਖਾਂ ਸੁੱਖੀਆਂ ਨੇ, ਛੇਤੀ ਜਾਓ, ਜਦੋਂ ਤੁਰਨ ਲੱਗਦੇ ਫਿਰ ਰੋਣ ਲੱਗ ਜਾਂਦੇ ਆ।
ਫੇਰ ਰੋਣ ਲੱਗ ਜਾਂਦੇ, ਸਹੀ ਗੱਲ ਆ।
ਹਾਂ।
ਲਓ ਜੀ, ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਅੱਜ ਆ ਗਏ ਆ SNR, ਜਿੱਥੋਂ ਆਪਾਂ ਕੱਲ੍ਹ ਵਾਲਾ ਵਲੌਗ ਕੰਟੀਨਿਊ ਕਰ ਰਹੇ ਹਾਂ। ਤੇ ਕੱਲ੍ਹ ਮੌਸਮ ਖਰਾਬ ਹੋਣ ਕਰਕੇ ਤੋਂ ਪ੍ਰੋਗਰਾਮਾਂ ਦੇ ਵਿੱਚ ਕੁਛ ਤਬਦੀਲੀ ਆ ਗਈ ਸੀਗੀ ਤੇ ਕੱਲ੍ਹ ਕੇਕ ਆਪਾਂ ਕੱਟ ਨਹੀਂ ਸਕੇ। ਸੋ ਅੱਜ ਨਾਲੇ ਬਾਈ ਆਪਣੇ ਪ੍ਰਵੀ ਦਾ welcome cake ਕੱਟਾਂਗੇ ਤੇ ਇਸ ਤੋਂ ਬਾਅਦ ਚੱਲਦੇ ਆਪਾਂ ਰੈਸਟੋਰੈਂਟ। ਪਹਿਲਾਂ ਥੋੜ੍ਹਾ ਬਹੁਤਾ ਸਮਾਨ ਲੈ ਲਈਏ, ਕੁਛ ਰੱਖ ਲਿਆ ਤੇ ਕੁਛ ਹੋਰ ਜਿਹੜੀ ਜ਼ਰੂਰਤ ਆ ਉਹ ਲੈਂਦੇ ਆ ਇੱਥੋਂ ਗਰੋਸਰੀ ਸਟੋਰ ਤੋਂ। ਵੈਸੇ ਚੱਲ ਵਧੀਆ ਵੀ ਹੋ ਗਿਆ, ਪ੍ਰਵੀ ਨੇ ਨੀਂਦ ਨੂੰਦ ਲਾ ਲਈ, ਅੱਜ ਦੁਬਾਰੇ ਫਰੈਸ਼ ਆ ਹੋਣਾ।
ਅੱਜ ਫਰੈਸ਼ ਹੋ ਗਿਆ,
ਹਾਂ, ਕੱਲ੍ਹ ਜੇ ਨਹੀਂ ਕੱਟਿਆ ਕੋਈ ਚੱਕਰ ਨਹੀਂ, ਨਾਲੇ ਅੱਜ ਬਹਾਨੇ ਨਾਲ ਫੇਰ ਇਕੱਠੇ ਹੋ ਗਏ।
ਕੋਈ ਚੱਕਰ ਨਹੀਂ। ਹੋਰ ਨਾਲੇ ਤਾਂ ਜੀ ਲੱਗ ਜੂ
ਹਾਂ, ਨਾਲੇ
ਨਾਲੇ ਇਹਨੂੰ SNR
ਵਿਚਾਰੇ ਦਾ
ਜੀ ਲੱਗ ਜੂਗਾ।
ਦਿਖਾਤਾ ਅੱਜ ਕਿ ਨਹੀਂ?
ਹਨਾ, ਨਾਲੇ SNR ਦਿਖਾਤਾ, ਵੱਡੇ ਵੱਡੇ ਟੈਡੀ ਦਿਖਾ ਦੇ ਪ੍ਰਵੀ ਨੂੰ, ਪ੍ਰਵੀ ਜਿੱਡੇ ਜਿੱਡੇ ਪਏ ਆ।
ਹਾਂ, ਨਾਲੇ ਅੱਜ ਹਾਂ ਦਿਨੇ ਬਿਲਕੁਲ ਬਿਲਕੁਲ।
SNR ਦੇ ਵਿੱਚ ਬਹੁਤ ਸੋਹਣੀਆਂ ਚੀਜ਼ਾਂ ਸਾਨੂੰ ਲੱਗੀਆਂ ਸੀ ਕਿ ਦਿਖਾ ਦਈਏ ਵਿੱਚ ਵੀਡੀਓ ਦੇ। ਆ ਦੇਖੋ, ਇੱਕ ਕ੍ਰਿਸਮਸ ਵਿਲੇਜ ਬਣਾਇਆ ਹੋਇਆ, ਘਰ ਬਣਾਏ ਹੋਏ ਆ, ਸਾਰਾ ਕੁਝ ਮਤਲਬ ਜੋ ਪਿੰਡਾਂ ਵਿੱਚ ਹੁੰਦਾ ਉਹ ਚੀਜ਼ਾਂ ਬਣਾਈਆਂ ਹੋਈਆਂ। ਇਹ ਬੰਦੇ ਫਿਰਦੇ ਆ ਪਿੰਡ 'ਚ, ਆਹ ਬਣਾਈਆਂ ਹੋਈਆਂ ਇਹਨਾਂ ਦੇ ਜਿਹੜੇ ਕੁਝ ਵੀ ਮਤਲਬ ਇੱਥੇ ਦੇ ਮਾਡਲ ਬਣਾਏ ਹੋਏ ਆ ਨਾ ਜੀ। ਆਪਾਂ ਪਹੁੰਚ ਗਏ ਹੁਣ ਰੈਸਟੋਰੈਂਟ। ਮਹਿਤਾਬ ਚੜ ਗਿਆ ਭੂਆ ਦੀ ਗੋਦੀ। ਚਲੋ ਜੀ ਫਿਰ ਕਰੋ ਐਂਟਰ।
ਆ ਲਓ ਜੀ,
ਇੱਥੇ ਆਪਾਂ ਕੱਟਾਂਗੇ ਹੁਣ ਕੇਕ।
ਲੱਭਾ
ਲਓ ਜੀ, ਆਪਾਂ ਪਹੁੰਚ ਗਏ ਹੁਣ ਰੈਸਟੋਰੈਂਟ ਦੇ ਵਿੱਚ ਤੇ ਹੁਣ ਆਪਾਂ ਲੈਨੇ ਆ ਕੇਕ ਤੇ ਫਿਰ ਇੱਥੇ ਕੱਟਾਂਗੇ ਕੇਕ।
ਡਾਈਨਿੰਗ 5 ਪਰਸਨ।
ਇੱਧਰ ਪਏ ਆ ਕੇਕ,
ਆਪਾਂ ਆ ਗਏ ਰੈਸਟੋਰੈਂਟ ਦੇ ਇਨਸਾਈਡ, ਦੇਖੋ ਬਹੁਤ ਸੋਹਣਾ ਬਣਿਆ ਹੋਇਆ।
ਬਹੁਤ ਸੋਹਣਾ ਵਿਊ ਆ। ਮੈਂ ਤਾਂ ਆਪਦਾ ਆਹ ਸਟੈਪ ਤਾਂ ਪੂਰਾ ਮਸ਼ਹੂਰ।
ਹਾਂ, ਇਹ ਨੇ ਪਹਿਲਾਂ ਹੁਣ ਸਾਰਿਆਂ ਨੇ ਆਪਦਾ ਇਹ ਕਰਨਾ ਵਾ।
ਹੋਰ ਹਟਦਾ ਨਹੀਂ ਹੈ। ਇੱਧਰ ਅੱਜ ਸਾਡੇ ਅੱਜ ਦੇ ਮੁੱਖ ਮਹਿਮਾਨ ਪ੍ਰਵੀ ਮਿੱਠਿਆਲ,
ਇਹਨਾਂ ਨੂੰ ਦਿੰਨੇ ਆਪਾਂ ਟਰੀਟ ਕਿਉਂਕਿ ਆਏ ਆ ਮਨੀਲਾ ਦੇ ਵਿੱਚ।
Welcome cake ਆ ਗਿਆ।
ਤੇ ਹੁਣ ਆਪਾਂ ਕੱਟਣ ਲੱਗਦੇ ਆ ਕੇਕ।
ਪਹਿਲੇ ਕੱਟ ਦੇਣਾ ਵਾ।
ਇੱਧਰ ਮਹਿਤਾਬ ਫੁੱਫੜ ਜੀ ਬੈਠੇ ਆ,
ਫੁੱਫੜ ਜੀ ਨੂੰ ਤੰਗ ਫੁੱਲ ਕਰਦੀ ਆ ਇਹ।
ਫੁੱਲ ਤੰਗ ਕਰਦਾ। ਤੇ
ਕੱਟਦਾ ਇੱਧਰ।
ਇਹ ਸਮੇਂ ਤੋਂ ਪਹਿਲਾਂ ਵੀ ਕੇਕ ਕੱਟ ਸਕਦੀ ਹੈ, ਇਸ ਲਈ ਪ੍ਰਭੀ ਨੂੰ ਬੇਨਤੀ ਆ ਵੀ ਕੱਟ ਦੇ ਬਾਈ।
ਬਈ ਛੇਤੀ।
ਅੱਧਾ ਕੁ ਤਾਂ ਕੱਟਦਾ ਇਹਨੇ।
ਚਲੋ ਜੀ, ਕੱਟੋ ਜੀ ਕੇਕ। ਹੁਣ ਕੇਕ ਕੱਟਣ ਦੀ ਰਸਮ ਹੁੰਦੀ ਆ। ਹੈਪੀ ਹੈਪੀ ਬਰਥਡੇ ਨਹੀਂ ਕਹਿਣਾ ਆਪਾਂ ਨੇ, ਇਹ ਕੇਕ ਆ।
ਉਹ ਸਾਰੇ ਆਪਣੇ ਸੁਭਾਅ ਬਣਾਗਾ।
ਚਲੋ ਕੋਈ ਨਾ, ਨਹੀਂ ਕਲੈਪਿੰਗ ਤਾਂ ਕਰਨੀ ਹੋਈ ਆ, ਕਲੈਪਿੰਗ ਤਾਂ
ਹੈਪੀ ਬਰਥਡੇ ਕਹਿਣ ਦਾ।
ਕਲੈਪਿੰਗ ਤਾਂ ਕਰ ਨਹੀਂ ਕਰ ਫਿਰ ਕਲੈਪਿੰਗ।
ਕਰੋ। ਹੋਰ ਮਹਿਤਾਬ ਨੂੰ, ਹਾਂਜੀ ਹਾਂ, ਕੱਟੋ ਕੱਟੋ।
ਲੋ ਜੀ, ਮਤਾਬ ਵੀ ਕਰਦਾ ਵੀ, ਮਤਾਬ ਵੀ ਕਰਦਾ, ਦੇਖੋ ਲੈ।
ਆ ਕਲੈਪ ਕਲੈਪ ਕਰ ਦੋ। ਚਲੋ ਜੀ, ਫਸਟ ਕੇਕ ਕੱਟਿਆ ਗਿਆ। ਇਦੋਂ ਬਾਅਦ ਆ ਹੁਣ ਆਪਣੇ ਇੱਥੇ ਕੱਟਦੇ ਹੀ ਰਹਿਣਾ ਹੁੰਦਾ ਆਪਾਂ ਨੇ, ਕਿਤੇ ਬਰਥਡੇ ਦਾ ਕੇਕ, ਕਿਤੇ ਕਾਹਦਾ ਕੇਕ ਹੈ ਨਾ।
ਇਹਦਾ ਮਨੀਲਾ ਦੇ ਵਿੱਚ ਪਹਿਲਾ ਕੇਕ ਆ।
ਇਹ ਮਨੀਲਾ ਦੇ ਵਿੱਚ ਪਹਿਲਾ ਕੇਕ ਆ ਪ੍ਰਵੀ ਦਾ। ਇਹ ਹੈਗਾ welcome cake.
ਭੂਆ ਵੱਲੋਂ ਪਹਿਲਾ ਪਹਿਲਾ ਚਮਚਾ,
ਪਹਿਲਾ ਚਮਚਾ ਪਹਿਲਾ ਪਿਆਲਾ ਭੂਆ ਵੱਲੋਂ,
ਦੂਜਾ ਪਹਿਲਾ ਫੁੱਫੜ ਵੱਲੋਂ।
ਫੁੱਫੜ ਵੱਲੋਂ।
ਚਲੋ
ਨਾਲ ਦੀ ਨਾਲ ਪਤਾ ਮਹਿਤਾਬ ਵੀ ਖਾਂਦਾ ਹੋਇਆ।
ਮੈਂ ਤਾਂ ਮੂੰਹ ਅੜਦਾ ਸੀਗਾ।
ਮੈਂ ਤਾਂ ਆਪ ਨੂੰ ਵੀ ਖਵਾਓ
ਹੋਰ
ਪਤਾ ਯੰਮੀ ਓਏ, ਪਤਾ ਓਕੇ ਆ,
ਵੀ, ਮੈਂ ਤਾਂ ਆਪ ਨੂੰ ਵੀ ਖਵਾਓ ਥੋੜਾ ਜਿਹਾ ਹੋਰ ਵੀ।
ਓਕੇ ਆ, ਯੰਮੀ ਆ।
ਓਕੇ ਆ ਕਹਿੰਦਾ, ਓਕੇ ਆ।
ਹਾਂ ਲੈ ਦੇਖ,
ਉਹ ਕਹਿੰਦਾ ਹੋਰ ਲਿਆਓ।
ਹੋਰ ਲਿਆਓ ਹਨਾ।
ਹੁਣ ਪ੍ਰਭੀ ਵੱਲੋਂ।
ਖੜ ਜਾ, ਖੜ ਜਾ, ਦੇਖ।
ਓਏ
ਮੈਂ ਤਾਂ ਆਪਦਾ ਮੂੰਹ ਅੱਡਿਆ ਹੀ ਰਹਿ ਗਿਆ।
ਮਤਾਬ ਨੂੰ ਖਵਾਉਂਦੇ, ਮਤਾਬ ਨੂੰ ਖਵਾਉਂਦੇ। ਆ
ਵਾਓ।
ਵਾਹ, ਯੰਮੀ। ਲੈ ਪ੍ਰਵੀ ਆਪਣੀ ਛੋਟੀ ਸਿਸਟਰ ਨੂੰ ਖਵਾਉਂਦਾ ਹੋਇਆ ਕੇਕ।
ਲਓ ਜੀ, ਪ੍ਰਭੀ ਨੂੰ ਮਨੀਲਾ ਆਉਣ ਦੀਆਂ ਬਹੁਤ ਬਹੁਤ ਮੁਬਾਰਕਾਂ। Welcome to Manila, congratulation.
Congratulations again.
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂ, ਤਰੱਕੀਆਂ ਬਖਸ਼।
ਉਹਨਾਂ ਦੇ YouTube channel ਆ ਆ ਮੁੰਡਾ ਥੱਲੇ ਬਹਿ ਕੇ ਢੋਲਕੀ ਵਜਾਈ ਜਾਂਦਾ।
ਇਹ ਮੈਰੀ ਕ੍ਰਿਸਮਸ ਵਿਸ਼ ਕਰਦੇ ਆ ਨਾ।
ਕ੍ਰਿਸਮਸ ਵਿਸ਼ ਕਰਦੇ ਆ।
ਹਾਂਜੀ ਹਾਂ। ਇੱਧਰ ਦੇਖੋ ਜੀ, ਭੈਣ ਨੇ ਵੀ ਆਪਣੀਆਂ ਵਿਸ਼ੇਸ ਦੇਤੀਆਂ ਇਹਨਾਂ ਨੂੰ ਮਨੀ ਦੇ ਰੂਪ ਵਿੱਚ, ਹਨਾ। ਬਹੁਤ ਜ਼ਿਆਦਾ ਪਿਆਰਾ ਮਿਊਜ਼ਿਕ ਆ ਇਹਨਾਂ ਦਾ, ਬਹੁਤ ਜ਼ਿਆਦਾ ਸੋਹਣਾ ਗਾਉਂਦੇ ਆ। ਮੈਂ ਤਾਂ ਆਪ ਵੀ ਡਾਂਸ ਕਰਦਾ। ਹਾਂਜੀ, ਕੇਕ ਸਾਰੇ ਖਾਈ ਜਾਂਦੇ ਆ ਤੇ ਕੇਕ ਫਿਨਿਸ਼ ਕਰਕੇ ਹੁਣ ਆਪਾਂ ਇਸ ਤੋਂ ਬਾਅਦ ਕਰਾਂਗੇ ਡਿਨਰ ਤੇ ਫੇਰ ਚੱਲਾਂਗੇ ਘਰ ਨੂੰ। ਇੱਧਰ ਮਹਿਤਾਬ ਵੀ ਪਲੇ ਪਲੇ ਕਰੀ ਜਾਂਦਾ।
ਲਓ ਜੀ, ਕੇਕ ਕੱਟਣ ਤੇ ਡਿਨਰ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ ਤੇ ਇੱਥੇ ਵਲੌਗ ਦਾ ਕਰਨ ਲੱਗੇ ਐਂਡ।
ਐਂਡ ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।
ਤੁਹਾਡਾ ਸਾਰਿਆਂ ਦਾ ਧੰਨਵਾਦ।
ਬਾਤ ਤੇ ਸਾਰਿਆਂ ਨੂੰ, ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
Thank you for watching. ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ again.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Bye bye, bye bye ਕਰ
Bye bye bye
Bye
ਦੋ ਮੈਂ ਤਾਂ।
bye.
bye bye bye. ਸਾਰੇ ਵਿਊਵਰਸ ਐਂਡ ਸਬਸਕ੍ਰਾਈਬਰ ਨੂੰ ਮੈਂ ਤਾਂ ਹੁਣ ਲਵ ਕਰੂ, ਲਵ ਕਰਦੇ।
ਕਰਦੇ ਪਤਾ। ਓ ਵਾਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਵਾਹ ਵਾਓ, ਸਤਿ ਸ਼੍ਰੀ ਅਕਾਲ।